ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਧਲੇਵਾਂ ਪਹੁੰਚੇ ਹਾਂ, ਜਿੱਥੇ ਕਿ ਬਹੁਤ ਹੀ ਇੱਕ ਟਿੱਬਾ ਸੀ, ਜਿਹੜੀ ਜਗ੍ਹਾ ਜ- ਟਿੱਬੇ ਨੂੰ ਰਿਵਾਈਵ ਕੀਤਾ ਹੈਗਾ। ਬਹੁਤ ਵੱਡਾ ਜੰਗਲ ਲੱਗਿਆ ਇੱਥੇ, ਮਤਲਬ ਕਹਿੰਦਾ ਤਕਰੀਬਨ ਚਾਲੀ ਹਜ਼ਾਰ ਦੇ ਕਰੀਬ ਬੂਟੇ ਲੱਗੇ ਹੋਏ ਆ ਇੱਥੇ। ਤੇ ਜਿਹੜੀ ਖਾਸ ਗੱਲ ਸੀ, ਇੱਥੇ ਪਿੱਛੇ ਲਸੂੜਿਆਂ ਦਾ ਇੱਕ ਪੈਚ ਬਣਿਆ ਹੋਇਆ, ਜਿਹੜਾ ਕਿ ਮਾਨਸੇ ਜ਼ਿਲ੍ਹੇ ਦੇ ਇੱਕ ਫਾਰਮਰ ਵੀ ਹੈਗੇ ਆ, ਜਿਹੜੇ ਕਿ ਬਾਰਾਂ ਕਿੱਲੇ ਜ਼ਮੀਨ ਦੇ ਲਸੂੜੇ ਦਾ ਅਚਾਰ ਉਹ ਰਾਜਸਥਾਨ ਭੇਜਦੇ ਆ, ਪਾਉਂਦੇ ਅਚਾਰ ਪਾ ਕੇ, ਅਚਾਰ ਵਾਸਤੇ ਮਤਲਬ ਕਹਿੰਦਾ ਉਹ ਕੱਚਾ ਜਿਹੜਾ ਤੋੜ ਕੇ ਉਹ ਵਿਕਦਾ ਹੈਗਾ ਲਸੂੜਾ ਜਿਹੜਾ ਸਿਸਟਮ ਹੈਗਾ। ਤੇ ਬਾਕੀ ਇੱਕ ਰਾਜਸਥਾਨ ਦੀ ਪੰਚਕੂਟੀ ਨਾਂ ਦੀ ਇੱਕ ਡਿਸ਼ ਹੈਗੀ ਹੈ, ਜਿਹੜੀ ਕਿ ਸਬਜ਼ੀ ਬਣਦੀ ਹੈ, ਜਿਹਦੇ ਵਿੱਚ ਜੰਡ ਦੇ ਬੀਜ ਹੋਏ, ਕਮੁੱਠੇ ਦੇ ਬੀਜ ਹੋ ਗਏ, ਜਿਹੜਾ ਕੈਰ ਹੁੰਦਾ, ਜਿਹੜਾ ਆਪਣਾ ਕਰੀਰ ਹੁੰਦਾ, ਕਰੀਰ ਦਾ ਫਲ ਹੋ ਗਿਆ, ਲਸੂੜੇ ਦਾ ਫਲ ਤੇ ਚਿੱਬੜ ਦਾ ਫਲ ਜਿਹੜਾ ਹੈਗਾ, ਇਹ ਪੰਜ ਚੀਜ਼ਾਂ ਦਾ ਪੰਚਕੂਟੀ ਨਾਂ ਦੀ ਇੱਕ ਜਿਹੜੀ ਬਣਦੀ ਹੈਗੀ ਆਪਣੀ ਡਿਸ਼ ਬਣਦੀ ਹੈ, ਜਿਹੜੀ ਕਿ ਬੜਾ ਰਾਜਸਥਾਨੀ ਲੋਕ ਬੜਾ ਖੁਸ਼ ਹੋ ਕੇ ਖਾਂਦੇ ਆ। ਜਦੋਂ ਉਹ ਇਹ ਡਰਾਈ ਇਲਾਕਿਆਂ ਦੀ ਬੜੇ ਸ਼ੰ- ਮਤਲਬ ਸ਼ਾਨ ਆ, ਮਤਲਬ ਇਹ ਇਹ ਸਬਜ਼ੀ ਜਿਹੜੀ ਹੈਗੀ ਆ। ਤੇ ਬਾਕੀ ਪੰਜਾਬ ਵਿੱਚ ਵੀ ਅਸੀਂ ਲਸੂੜਿਆਂ ਤੇ ਕੰਮ ਕਰ ਰਹੇ ਹਾਂ ਤੇ ਵੱਡੇ ਸਕੇਲ ਤੇ ਕੋਸ਼ਿਸ਼ ਆ ਵੀ ਇਹਦਾ ਬੀਜ ਇਕੱਠਾ ਕਰਕੇ ਅਸੀਂ ਮਤਲਬ ਕਹਿੰਦਾ ਲਸੂੜੇ ਨੂੰ ਹੋਰ ਤਿਆਰ, ਕਿਉਂਕਿ ਪੰਜਾਬ ਦਾ ਵਿਰਾਸਤੀ ਰੁੱਖ ਆ ਮਤਲਬ ਕਹਿੰਦਾ ਇਹ। ਇਹਨੂੰ ਪੰਛੀ ਵੀ ਬੜੇ ਖੁਸ਼ ਹੋ ਕੇ ਖਾਂਦੇ। ਅਸੀਂ ਪੁਰਾਣੇ ਸਮੇਂ ਵਿੱਚ ਜਿਹੜੇ ਅ, ਕਾਪੀਆਂ ਸੀ, ਜਦੋਂ ਲਸੂੜਾ ਪੱਕਦੀ, ਲਸੂੜੀ ਪੱਕਦੀ ਸੀਗੀ, ਉਦੋਂ ਅਸੀਂ ਇਹਨੂੰ ਤੋੜ ਕੇ ਜਦੋਂ ਉਹਨੂੰ ਗੂੰਦ ਨਾਲ ਜੋੜ ਲੈਂਦੇ ਸੀ ਕਾਪੀ ਨੂੰ, ਇਹ ਵੀ ਅਸੀਂ ਵਰਤਦੇ ਸੀਗੇ ਮਤਲਬ ਕਹਿੰਦਾ। ਇਹੋ ਜਿਹੇ ਕਹਾਵਤਾਂ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਸਿਸਟਮ ਵਿੱਚ ਜੁੜੀਆਂ ਹੋਈਆਂ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ, ਤੇ ਮਨਦੀਪ ਜੀ ਨਾਲ ਆ, ਬਾਕੀ ਓਮਪ੍ਰੀਤ ਨਾਲ, ਇਹਨਾਂ ਦੀ ਮਿਹਨਤ ਮੁੰਡਿਆਂ ਦੀ ਪੂਰੀ ਦੱਬ ਕੇ ਆ। ਸੁਜੀਤ ਇੱਥੇ ਇਹ ਮਾਨਸਾ ਜ਼ਿਲ੍ਹੇ ਦਾ ਕੋਆਰਡੀਨੇਟਰ ਆ। ਇਹ ਸਾਰੇ ਰਲ ਮਿਲ ਕੇ ਕਾਰਜ ਚੱਲ ਰਿਹਾ। ਤਾਂ ਠੰਡ ਦਾ ਮੌਸਮ ਹੈਗਾ ਤੇ ਇਕੱਠੇ ਹੋਏ ਆ, ਮੈਂ ਚਲੋ ਛੋਟੀ ਜਿਹੀ ਗੱਲਬਾਤ ਕਰੀਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।